ਨਾਲੋਂ ਪਹਿਲਾਂ ਜੇ ਆਪਾਂ akali dal badal ਦੀ ਗੱਲ ਕਰੀਏ ਵੀ ਨਾ ਇਹ ਜਿਉਂਦਿਆਂ 'ਚ ਨਾ ਇਹ ਮਰਿਆਂ 'ਚ ਹੁਣ, ਸੋ ਆਪ ਜੀ ਇਹਨੂੰ ਕਿਵੇਂ ਇਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਜੋ ਪਿਛਲੇ ਸਮੇਂ ਦੇ ਵਿੱਚ ਨਾ, ਜਦੋਂ ਦਾ ਸਮਝ ਲਓ ਦੋ ਦਸੰਬਰ ਤੋਂ ਬਾਅਦ ਜੋ ਘਟਨਾਵਾਂ ਜਿਵੇਂ ਜਿਵੇਂ ਵਾਪਰੀਆਂ, ਅਨਫੋਲਡ ਹੋਈਆਂ, ਤੇ ਆਹ ਮੁੜ ਕੇ ਫਿਰ ਮਾਘੀ ਦੀ ਕਾਨਫਰੰਸ ਦੇ ਉੱਤੇ ਜੋ ਉਹਨਾਂ ਨੇ ਪੋਜੀਸ਼ਨਾਂ ਲਈਆਂ ਸੁਖਬੀਰ ਸਿੰਘ ਬਾਦਲ ਤੇ ਉਹਦੇ ਸਾਥੀਆਂ ਨੇ, ਉਹਦੇ 'ਚੋਂ ਇਹ ਲੱਗਦਾ ਕਿ ਉਹ ਜਿਸ ਰਾਹ ਪਏ ਹੋਏ ਸੀ, ਹੁਣ ਉਹ ਉਹਦੇ ਲੌਜੀਕਲ ਕਨਕਲੂਜਨ ਤੇ ਪਹੁੰਚ ਗਏ ਵੀ ਇੱਥੇ ਜਾਣਾ ਬਣਦਾ ਸੀ ਉਹਨਾਂ ਦਾ, ਜਿੱਥੇ ਹੁਣ ਉਹ ਪਹੁੰਚ ਗਏ। ਸੋ ਜਿੰਨਾ ਚਿਰ ਤਾਂ ਅਕਾਲ ਤਖਤ ਸਾਹਿਬ ਉਹਨਾਂ ਦੇ ਕੰਟਰੋਲ ਵਿੱਚ ਰਿਹਾ, ਜਥੇਦਾਰ ਉਹਨਾਂ ਦੀ ਕਹਿਣੀ ਵਿੱਚ ਰਹੇ, ਉਦੋਂ ਤਾਂ ਉਹਨਾਂ ਨੇ ਮਨਮਾਨੀਆਂ, ਉਹਨਾਂ ਤੋਂ ਜੋ ਮਰਜ਼ੀ ਕਰਵਾ ਲਿਆ। ਮਤਲਬ ਇੱਥੋਂ ਤੱਕ ਵੀ ਸਿੰਘ ਸਾਹਿਬਾਨ ਨੂੰ ਆਪਦੇ ਘਰੇ ਬੁਲਾ ਕੇ ਚੰਡੀਗੜ੍ਹ ਪ੍ਰਕਾਸ਼ ਸਿੰਘ ਬਾਦਲ ਨੇ ਉੱਥੇ ਉਹਨਾਂ ਨੂੰ ਮਤਲਬ ਇਸ ਗੱਲ ਦੇ ਉੱਤੇ ਮਜਬੂਰ ਕੀਤਾ ਵੀ ਉਹ ਜਿਹੜਾ ਰਾਮ ਰਹੀਮ ਹੈ ਉਹਨੂੰ ਮਾਫੀ ਦੇਣ ਦਾ ਜਿਹੜਾ ਹੈਗਾ ਉਹ ਪਾਸ ਕੀਤਾ ਜਾਵੇ। ਸੋ ਉਹ ਉਹ ਸਿਰਾ ਸੀ। ਤੇ ਪਰ ਜਦੋਂ ਇਹ ਲੱਗਿਆ ਕਿ ਹੁਣ ਅਕਾਲ ਤਖਤ, ਕਿਉਂਕਿ ਜਦੋਂ ਉਹਨਾਂ ਦਾ ਸਤਾ ਤੋਂ ਲਾਂਭੇ ਹੋਏ, ਸਤਾ ਤੋਂ ਲਾਂਭੇ ਹੋਏ ਤਾਂ ਹੌਲੀ ਹੌਲੀ ਸਮੇਂ ਨਾਲ ਹੋਰ ਕਮਜ਼ੋਰ ਪੈਂਦੇ ਗਏ। ਤਾਂ ਫਿਰ ਜਿਹੜੇ ਆਪਦੀ ਅਦਾਰੇ ਉਹਨਾਂ ਨੇ ਬਣਾਏ ਆਪਦੇ ਹਿਸਾਬ ਨਾਲ, ਅਦਾਰੇ ਨਾ ਮਤਲਬ ਜਿਵੇਂ ਜੋ ਬੰਦੇ ਆਪ ਆਪ ਹੀ ਨਿਯੁਕਤ ਕੀਤੇ ਆਪਣੇ ਭਰੋਸੇਯੋਗ ਸਮਝ ਕੇ, ਫਿਰ ਜਦੋਂ ਇਸ ਤਰ੍ਹਾਂ ਦੀ ਹਾਲਤ ਬਣ ਜਾਂਦੀ ਹੈ ਨਾ, ਉਹ ਫਿਰ ਜਿਹੜੇ ਤੁਹਾਡੇ ਇੱਕ ਮੌਕੇ ਭਰੋਸੇਯੋਗ ਤੁਸੀਂ ਸਮਝਦੇ ਹੁੰਦੇ ਉਹ ਵੀ ਭਰੋਸੇਯੋਗ ਰਹਿੰਦੇ ਨਹੀਂ। ਸੋ ਫਿਰ ਖੰਡਾਅ ਦਾ ਜਿਹੜਾ ਅਮਲ ਸ਼ੁਰੂ ਹੋਇਆ ਸੀ ਪਹਿਲਾਂ ਪਾਰਟੀ 'ਚ, ਜਦੋਂ ਉਹ ਬਾਗੀ ਟੁੱਟੇ, ਤੇ ਉਸ ਤੋਂ ਬਾਅਦ ਫਿਰ ਇਹ ਸੀ ਉਹਦਾ ਅਸਰ ਜਾ ਕੇ ਜਥੇਦਾਰਾਂ ਤੇ ਵੀ ਪਿਆ ਕਿ ਜਿਸ ਤਰ੍ਹਾਂ ਇਹਨਾਂ ਨੂੰ ਉਮੀਦ ਸੀ ਕਿ ਜਿਵੇਂ ਅਸੀਂ ਕਹਾਂਗੇ ਉਵੇਂ ਚੱਲਣਗੇ, ਜਾਂ ਜਿਵੇਂ ਆਮ ਲੋਕਾਂ ਨੂੰ ਲੱਗਦਾ ਸੀ ਕਿ ਇਸ ਤਰ੍ਹਾਂ ਹੀ ਇਹ ਤਾਂ ਇਹਨਾਂ ਦੇ ਹੀ ਹੈ, ਇਹਨਾਂ ਨੇ ਇਹਨਾਂ ਦੇ ਮੁਤਾਬਕ ਹੀ ਕਰਨਾ ਹੈ। ਸੋ ਪਰ ਜੋ ਕੁਛ ਆਪਾਂ ਦੇਖਿਆ ਦੋ ਤਰੀਕ ਨੂੰ ਜਿਸ ਤਰ੍ਹਾਂ ਹੋਇਆ, ਘਟਨਾਵਾਂ ਜਿਸ ਤਰ੍ਹਾਂ ਵਾਪਰੀਆਂ, ਉਹ ਇਸ ਤਰ੍ਹਾਂ ਨਹੀਂ ਸੀ ਵੀ ਜਿਵੇਂ ਇਹ ਚਾਹੁੰਦੇ ਸੀ ਉਵੇਂ ਹੋ ਗਿਆ। ਇਹਨਾਂ ਦੀ ਇੱਛਾ ਦੇ ਬਹੁਤ ਹੀ ਉਲਟ ਹੋ ਗਿਆ, ਜਾਂ ਇਹਨਾਂ ਵਾਸਤੇ ਉਹ ਕਾਫੀ ਨੁਕਸਾਨਦੇਹ ਸੀ। ਤੇ ਉਹ ਹੁਣ ਕਾਰਨ ਇਹ ਸੀ ਬੰਦੇ ਗਿੱਝੇ ਹੁੰਦੇ ਨੇ ਇੱਕ ਗੱਲ ਨੂੰ ਦੇਖਣ ਦੇ ਵੀ, ਕਿਉਂਕਿ ਲੰਮਾ ਚਿਰ ਉਹ ਜਥੇਦਾਰ ਇਹਨਾਂ ਦੇ ਕਹਿਣੇ 'ਚ ਚੱਲਦੇ ਰਹੇ। ਸੋ ਇਸ ਕਰਕੇ ਉਹ ਤੋਂ ਇੱਕ ਪੱਕਾ ਹੀ ਬੰਦਾ ਬਣਾ ਲੈਂਦੇ ਨੇ ਵੀ ਇਹ ਤਾਂ ਹੈ ਹੀ ਇਹਨਾਂ ਦੇ।
ਸੋ ਇਹ ਬੜੀ ਤਿਲਕਮੀ ਜਿਹੀ ਖੇਡ ਹੁੰਦੀ ਆ ਬੰਦਿਆਂ ਦੀ ਵੀ, ਤੇ ਬੰਦੇ ਗਰਜਾਂ ਨਾਲ ਹੀ ਜੁੜੇ ਹੁੰਦੇ ਨੇ, ਤੇ ਜਦੋਂ ਕਿਤੇ ਲੱਗਦਾ ਕਿ ਹੁਣ ਇਹਨਾਂ ਦਾ ਤਾਕਤ ਘਟ ਗਈ ਹੈ, ਉਹ ਡੁੱਬ ਰਹੇ ਜਹਾਜ਼ ਨਾਲ ਮਤਲਬ ਨਾ ਛਾਲਾਂ ਮਾਰ ਜਾਂਦੇ ਨੇ ਲੋਕ। ਸੋ ਸੀ ਤਾਂ ਇਹ ਹੁਣ ਡੁੱਬ ਰਿਹਾ ਜਹਾਜ਼, ਤੇ ਉਹਦਾ ਫਿਰ ਅਸਰ ਉਹ ਪਿਆ ਜਿਹੜਾ ਆਪਾਂ ਅਕਾਲ ਤਖਤ ਸਾਹਿਬ ਤੇ ਜਿਸ ਕਿਸਮ ਦਾ ਉਦੋਂ ਫੈਸਲਾ ਦੋ ਦਸੰਬਰ ਨੂੰ ਹੋਇਆ, ਉਹਦੇ ਤੋਂ ਇਹ ਲੱਗਦਾ ਸੀ ਕਿ ਹੁਣ ਇਹਨਾਂ ਨੂੰ ਬਚਣ ਨੂੰ ਕੋਈ ਵੀ ਰਾਹ ਰਿਹਾ ਨਹੀਂ, ਕਿਉਂਕਿ ਜਦੋਂ ਕਲੀਅਰ ਕੱਟ ਦੋ ਗੱਲਾਂ ਆ ਗਈਆਂ, ਇੱਕ ਤਾਂ ਇਹ ਵੀ ਕੱਲਾ ਕੱਲਾ ਗੁਨਾਹ ਕਬੂਲ ਕਰਨਾ ਪੈ ਗਿਆ ਇਹਨਾਂ ਨੂੰ ਆਪਦੇ ਮੂੰਹੋਂ, ਕੱਲਾ ਕੱਲਾ ਜੋ ਪੰਥ ਨਾਲ ਗੁਨਾਹ ਕੀਤੇ। ਤੇ ਜਦੋਂ ਇੰਨਾ ਕੁਛ ਤੁਹਾਡੇ ਆ ਜੇ, ਮਤਲਬ ਸਮਝ ਲਓ ਵੀ ਤੁਹਾਡੇ ਇੰਨੇ ਗੁਨਾਹਾਂ ਦੇ ਭਾਗੀਦਾਰ ਬਣ ਜਾਓ ਤੁਸੀਂ ਵੱਡਿਆਂ ਦੇ, ਫਿਰ ਤਾਂ ਅਧਿਕਾਰ ਹੀ ਕੋਈ ਨਹੀਂ ਰਹਿ ਜਾਂਦਾ ਨਾ ਲੀਡਰਸ਼ਿਪ ਦਾ। ਸੋ ਉਹ ਵੀ ਬਕਾਇਦਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਵੀ ਆ ਗਿਆ ਵੀ ਇਹ ਲੀਡਰਸ਼ਿਪ ਹੁਣ ਨੈਤਿਕ ਅਧਿਕਾਰ ਖੋ ਚੁੱਕੀ ਹੈ ਪੰਥ ਦੀ ਰਾਜਸੀ ਅਗਵਾਈ ਕਰਨ ਦੀ, ਜਿਹਦਾ ਮਤਲਬ ਨਵੀਂ ਲੀਡਰਸ਼ਿਪ ਅੱਗੇ ਆਵੇ। ਤੇ ਨਵੀਂ ਲੀਡਰਸ਼ਿਪ ਵਾਸਤੇ ਉਹਨਾਂ ਨੇ ਇੱਕ ਅਮਲ ਵੀ ਤੈਅ ਕਰਤਾ ਕਿ ਇੱਕ ਸੱਤ ਮੈਂਬਰੀ ਕਮੇਟੀ ਜਿਹੜੀ ਨਵੀਂ ਮੈਂਬਰਸ਼ਿਪ ਕਰੂਗੀ, ਉਸ ਆਧਾਰ ਤੇ ਨਵੇਂ ਡੈਲੀਗੇਟ ਚੁਣੇ ਜਾਣਗੇ ਤੇ ਉਹ ਡੈਲੀਗੇਟ ਇੱਕ ਨਵੀਂ ਲੀਡਰਸ਼ਿਪ ਚੁਣਨਗੇ। ਇਹਦਾ ਸਾਰੇ ਕੁਛ ਦਾ ਇੰਪਲਾਈਡ ਮੀਨਿੰਗ ਇਹੀ ਸੀ ਵੀ ਹੁਣ ਇਹ ਲੀਡਰਸ਼ਿਪ ਨਹੀਂ, ਨਵੀਂ ਲੀਡਰਸ਼ਿਪ ਆਊ। ਦੋ ਤਰੀਕ ਦੀ ਸਾਰੇ ਹੁਕਮਨਾਮੇ ਦਾ ਮਤਲਬ ਸੰਦੇਸ਼ ਇਹੀ ਸੀ ਜਾਂ ਤੱਤ ਉਹਦਾ ਇਹੀ ਸੀ। ਪਰ ਹੁਣ ਬਾਅਦ ਚ ਲੱਗਿਆ ਕਿ ਇੰਨਾ ਸੌਖਾ ਨਹੀਂ ਹੁੰਦਾ ਪੁਰਾਣੇ ਨੂੰ ਬਦਲਣਾ, ਇੰਨਾ ਸੌਖਾ ਨਹੀਂ ਹੁੰਦਾ, ਬਹੁਤ ਦ੍ਰਿੜ ਇਰਾਦਾ ਚਾਹੀਦਾ ਹੈ ਜਥੇਦਾਰਾਂ ਦਾ, ਰੈਜੋਲੂਟਨੈਸ, ਵੀ ਕੋਈ ਸਮਝੌਤਾ ਨਹੀਂ, ਕੋਈ ਥਿੜਕਣ ਨਹੀਂ, ਕੋਈ ਕਮਜ਼ੋਰੀ ਨਹੀਂ, ਫੈਸਲੇ ਹੋ ਗਏ ਹੁਣ ਇਹ ਲਾਗੂ ਹੋਣ ਬਸ। ਤੇ ਸ਼ਾਇਦ ਇਸ ਤਰ੍ਹਾਂ ਚੱਲ ਹੋ, ਹੋ ਸਕਦਾ, ਪਰ ਇੱਕ ਜਿਹੜੀ ਘਟਨਾ ਵਾਪਰ ਗਈ ਚਾਰ ਤਰੀਕ ਨੂੰ, ਤੀਜੇ ਦਿਨ ਹੀ, ਵੀ ਸੁਖਬੀਰ ਸਿੰਘ ਬਾਦਲ ਉੱਤੇ ਜੋ ਕਾਤਲਾਨਾ ਹਮਲਾ ਹੋਇਆ, ਉਹਦੇ ਨਾਲ ਰਮਨੀਕ ਸਿੰਘ ਹਾਲਾਤ ਇੱਕਦਮ ਬਦਲ ਗਏ। ਮਤਲਬ ਜਿੱਥੇ ਅਕਾਲੀ ਬੋਲਣ ਜੋਗੇ ਨਹੀਂ ਸੀ, ਆਪਦੇ ਆਪ ਨੂੰ ਡਿਫੈਂਡ ਵੀ ਨਹੀਂ ਸੀ ਕਰ ਸਕਦੇ, ਸੁੰਨ ਹੋ ਗਏ ਸੀ, ਇੱਕ ਇਹੋ ਜਿਹਾ ਮੌਕਾ ਮਿਲ ਗਿਆ ਉਹਨਾਂ ਨੂੰ ਕੁੱਦ ਕੇ ਉਹ ਉਸ ਮਸਲੇ ਦੇ ਉੱਤੇ ਆਪਦੇ ਆਪ ਨੂੰ ਡਿਫੈਂਡ ਕਰਨ ਦਾ ਤੇ ਵਿਰੋਧੀਆਂ ਤੇ ਹਮਲਾ ਕਰਨ ਦਾ। ਉਹਦੇ ਨਾਲ ਜਥੇਦਾਰ ਵੀ ਇੱਕ ਵਾਰ ਦਬਾਅ ਹੇਠ ਆਏ, ਗੱਲ ਵੱਡੀ ਹੋ ਗਈ ਸੀ।
ਤੋ ਉੱਥੇ ਫਿਰ ਉਹਨਾਂ ਨੂੰ ਨਾ ਜਿਵੇਂ ਉਹਨਾਂ ਦੇ ਕਦਮ ਰੁਕੇ ਕੁਛ। ਪਰ ਮੇਰੇ ਮੁਤਾਬਕ ਇਹ ਸੀ, ਜਦੋਂ ਐਡਾ ਵੱਡਾ ਫੈਸਲਾ ਤੁਸੀਂ ਸੁਣਾਤਾ, ਇਹ ਪਤਾ ਉਹ ਫੈਸਲਾ ਸਮੂਥਲੀ ਲਾਗੂ ਨਹੀਂ ਹੋਣਾ, ਬੜੇ ਪਹੁੰਚੇ ਅੜਾਉਣੇ ਆ ਬੰਦਿਆਂ ਨੇ, ਉਸ ਵਾਸਤੇ ਲਗਾਤਾਰ ਇੱਕ ਦਬਾਅ ਬਣਾ ਕੇ ਰੱਖਣਾ ਸੀ, ਮਸਲੇ ਨੂੰ ਪਰਸਿਊ ਕਰਨਾ, ਉਹਦੀ ਲਗਾਤਾਰ ਪੈਰਵਾਈ ਕਰਨੀ। ਸਮਝ ਲਓ ਛੇ ਤਰੀਕ ਤੱਕ ਅਸਤੀਫੇ ਦੇ ਦੇਣੇ ਚਾਹੀਦੇ ਸੀ ਇਹਨਾਂ ਨੂੰ, ਜੋ ਦਿੱਤੇ ਹੋਏ ਅਸਤੀਫੇ ਵੀ, ਜਦੋਂ ਇਹ ਹੁਕਮ ਹੋ ਗਿਆ ਵੀ ਵਰਕਿੰਗ ਕਮੇਟੀ ਉਹ ਮਨਜ਼ੂਰ ਕਰੇ ਅਸਤੀਫੇ, ਤੇ ਜੇ ਛੇ ਤੱਕ ਨਹੀਂ ਉਹਨੇ ਕੀਤੇ ਸੀ, ਮੀਟਿੰਗ ਵੀ ਨਹੀਂ ਬੁਲਾਈ, ਕੋਈ ਹਿਲਜੁਲ ਹੀ ਨਹੀਂ ਜਾਂ ਉੱਧਰ ਨੂੰ ਕੋਈ ਰੁਚੀ ਵੀ ਨਹੀਂ, ਤਾਂ ਇੱਕਦਮ ਕੁਛ ਕਰਨਾ ਚਾਹੀਦਾ ਸੀ, ਐਂ ਢਿੱਲਾ ਨਹੀਂ ਸੀ ਛੱਡਣਾ ਚਾਹੀਦਾ। ਉਹ ਤਾਂ ਫਿਰ ਰੀਗਰੁੱਪਿੰਗ ਹੋ ਗਈ ਨਾ ਉਹਨਾਂ ਦੀ, ਸ਼ੁਰੂ ਕਰਤੀ ਉਹਨਾਂ ਨੇ। ਸੋ ਇਹੋ ਜਿਹੇ ਮਾਮਲੇ 'ਚ ਇਹ ਹੁੰਦਾ ਵੀ ਉਹ ਵਲੰਟਰੀਲੀ ਮਰਜ਼ੀ ਨਾਲ ਉਹ ਇਸ ਤਰ੍ਹਾਂ ਨਹੀਂ ਚੱਲਣਗੇ, ਪਾਸੇ ਹੋਣਗੇ। ਸੋ ਜੋ ਦਬਾਅ ਦੋ ਨੂੰ ਬਣ ਗਿਆ, ਉਹਨੂੰ ਢਿੱਲਾ ਨਹੀਂ ਸੀ ਪੈਣਾ ਪੈਣ ਦੇਣਾ ਚਾਹੀਦਾ। ਪਰ ਜਥੇਦਾਰ ਉਦੋਂ ਬਾਅਦ ਢਿੱਲੇ ਪੈ ਗਏ। ਇੱਕ ਤਾਂ ਚਾਰ ਤਰੀਕ ਵਾਲੀ ਘਟਨਾ ਨੇ ਉਹਨਾਂ ਨੂੰ ਆਇਆ, ਤੇ ਦੂਜਾ ਕਿਤੇ ਨਾ ਕਿਤੇ ਉਹ ਜਿਹੜੀ ਉਹਨਾਂ ਦੇ ਵਿੱਚ ਵੀ ਇੱਕ ਅਡੋਲਤਾ ਤੇ ਦ੍ਰਿੜਤਾ ਚਾਹੀਦੀ ਸੀਗੀ, ਤੇ ਉਹ ਖਾਸ ਕਰਕੇ ਉਹਦੇ 'ਚ ਫੈਸਲਾ ਕੁਨ ਰੋਲ ਜਥੇਦਾਰ ਗਿਆਨੀ ਰਘਵੀਰ ਸਿੰਘ ਦਾ ਸੀ, ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈ। ਸੋ ਗਿਆਨੀ ਹਰਪ੍ਰੀਤ ਸਿੰਘ ਤੇ ਤਾਂ ਇਹਨਾਂ ਨੇ ਫਿਰ ਹਮਲਾ ਵਿੱਢ ਲਿਆ, ਉਹ ਤਾਂ ਕਿਰਦਾਰ ਕੁਸ਼ੀ ਕਰਨ ਦਾ ਸਭ ਕੁਝ ਉਹ ਚਲਾ ਲਿਆ ਵੀ ਇਹਨੂੰ ਨਿਊਟਰਲਾਈਜ਼ ਕਰੋ ਕੇਰਾਂ, ਇਹਨੂੰ ਕੰਡਮ ਕਰੋ, ਬਾਕੀਆਂ ਨੂੰ ਅਸੀਂ ਦੇਖ ਲਾਂਗੇ। ਸੋ ਉਹਨਾਂ ਨੇ ਤਾਂ ਆਪਦੀ ਰਣਨੀਤੀ ਬਣਾ ਲਈ ਤੇ ਉਹ ਤੇ ਚੱਲ ਪਏ। ਜਥੇਦਾਰ ਪੈਸਿਵ ਹੋ ਗਏ ਵੀ ਦੇਖਦੇ ਹਾਂ ਦੇਖਦੇ ਹਾਂ ਦੇਖਦੇ ਹਾਂ। ਸੋ ਉਹਨਾਂ ਨੂੰ ਮੌਕਾ ਦੇਤਾ। ਚਲੋ ਅੰਤ ਕੀ ਹੋਇਆ, ਨਤੀਜਾ ਕੀ ਨਿਕਲਿਆ, ਉਹੀ ਜੋ ਮੁਕਤਸਰ ਦੀ ਕਾਨਫਰੰਸ, ਆਪਣਾ ਆਪਣੀ ਮਾਘੀ ਦੀ ਕਾਨਫਰੰਸ ਤੇ ਮੁਕਤਸਰ ਸਾਹਿਬ ਵਿਖੇ ਉਹਨਾਂ ਨੇ ਮਤਲਬ ਉੱਥੇ ਉਹਨਾਂ ਨੇ ਇਹ ਵੀ ਮਤਲਬ ਇਹ ਕਹਿਤਾ, ਮਤਲਬ ਇਹ ਸਾਫ਼ ਪਤਾ ਲੱਗ ਗਿਆ ਵੀ ਉਹਨਾਂ ਨੂੰ ਉਹ ਉਹ ਇੱਕ ਪੋਲੀਟੀਕਲ ਪੈਂਤੜਾ ਸੀ, ਉਹਨਾਂ ਕੋਲ ਰਾਹ ਕੋਈ ਨਹੀਂ ਸੀ ਹਾਂ ਕਹਿਣ ਤੋਂ ਬਿਨਾਂ। ਗੁਨਾਹ ਉਹਨਾਂ ਨੇ ਕਬੂਲੇ ਨਹੀਂ ਸੀ, ਚਿੱਤੋਂ ਨਹੀਂ ਸੀ ਕਬੂਲੇ, ਅਹਿਸਾਸ ਕੋਈ ਨਹੀਂ ਹੋਇਆ ਸੀ, ਫਸੇ ਹੋਇਆਂ ਨੂੰ ਹਾਂ ਕਹਿਣੀ ਪੈ ਗਈ ਤੇ ਬੜੀ ਢੀਠਤਾਈ ਨਾਲ ਹੁਣ ਕਹਿ ਰਹੇ ਨੇ ਵੀ ਉਹ ਤਾਂ ਅਸੀਂ ਚਲੋ ਕਹਿਤਾ ਵੀ ਹੁਣ ਕਾਹਨੂੰ ਆਪਾਂ ਇੱਥੇ ਅਕਾਲ ਤਖਤ ਸਾਹਿਬ ਦੀ ਇੱਕ ਆਪਦੀ ਵੀ ਅਸੀਂ ਸਿਰ ਝੁਕਾਇਆ ਉੱਥੇ, ਉਹ ਸਿਰ ਕਿਹਦਾ ਝੁਕਾਇਆ, ਮਤਲਬ ਤੁਸੀਂ ਤਾਂ ਇੱਕ ਬੇਈਮਾਨੀ ਵਰਤੀ ਹੈ। ਤੇ ਉਦੋਂ ਬਾਅਦ ਫਿਰ ਉਹਨਾਂ ਨੇ ਉਹ ਜਿੱਥੇ ਜਿਹੜੀ ਸਭ ਤੋਂ ਵੱਡੀ ਗੱਲ ਸੀਗੀ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਉਹ ਅਵਾਰਡ ਖੋਇਆ ਫਖਰੇ ਕੌਮ ਵਾਲਾ ਵਾਪਸ ਲੈਣ ਦਾ ਫੈਸਲਾ, ਉਹਨੂੰ ਇਹਨਾਂ ਨੇ ਓਪਨਲੀ ਚੈਲੰਜ ਕਰਤਾ। ਇੱਕ ਤਾਂ ਹੁੰਦਾ ਨਾ ਵੀ ਅਕਾਲ ਤਖਤ ਦੇ, ਇੱਕ ਤਾਂ ਹੁੰਦਾ ਜਥੇਦਾਰਾਂ ਕੋਲੇ ਆਉਂਦੇ ਮੁੜ ਕੇ ਰਿਪਰੈਜ਼ੈਂਟੇਸ਼ਨ ਲੈ ਕੇ ਬੇਨਤੀ ਕਰ ਦਿੰਦੇ, ਦੋ ਬੰਦੇ, ਚਾਰ ਬੰਦੇ, ਪੰਜ ਬੰਦੇ, ਜੋ ਵੀ ਇੱਕ ਡੈਪੂਟੇਸ਼ਨ ਲੈ ਕੇ ਆਉਂਦੇ ਵੀ ਇਹਨੂੰ ਜੀ ਤੁਸੀਂ ਮੁੜ ਵਿਚਾਰੋ। ਇਹ ਤਾਂ ਇੰਨਾ ਕੁ ਤਾਂ ਬਣਦਾ ਠੀਕ ਰਾਈਟ ਹੁੰਦਾ ਕਿਸੇ ਨੂੰ ਵੀ ਇਹ ਬੇਨਤੀ ਕਰਨ ਦਾ, ਪਰ ਇਹਨਾਂ ਨੇ ਬੇਨਤੀ ਨਹੀਂ ਕੀਤੀ।
ਜੋਦੜੀ ਸ਼ਬਦ ਵਿੱਚ ਪਾ ਦੇਣਾ, ਜੋ ਸਾਰੀ ਟੋਨ ਹੈ, ਜੋ ਸਾਰਾ ਤਰੀਕਾ ਹੈ, ਉਹਦੇ 'ਚ ਜੋਦੜੀ ਕੋਈ ਨਹੀਂ, ਉਹਦੇ 'ਚ ਚੈਲੰਜ ਹੈ, ਚੁਣੌਤੀ। ਲੋਕਾਂ ਦੇ ਹੱਥ ਖੜੇ ਕਰਵਾਉਣੇ ਵੀ ਲੋਕ ਸਾਡੇ ਨਾਲ ਨੇ, ਸਾਨੂੰ ਕੀ ਪਰਵਾਹ ਹੈ ਹੁਣ। ਸੋ ਮੇਰਾ ਕਹਿਣ ਤੋਂ ਇਹ ਭਾਵ ਸੀ ਵੀ ਜਿਹੜਾ ਜਦੋਂ ਮੈਂ ਕਿਹਾ ਸੀ ਨਾ ਲੌਜੀਕਲ ਕਨਕਲੂਜਨ ਤੇ ਪਹੁੰਚ ਗਿਆ ਹੁਣ ਇਹ ਜੋ ਉਹਨਾਂ ਦਾ ਸੀਗਾ, ਉਹ ਉਹਦਾ ਭਾਵ ਇਹ ਸੀ ਵੀ ਹੁਣ ਸਿੱਧੀ ਚੁਣੌਤੀ ਇਹਨਾਂ ਨੇ ਦੇ ਦਿੱਤੀ ਵੀ ਸਾਨੂੰ ਨਹੀਂ ਉਹ ਕਬੂਲ, ਉੱਤੋਂ ਉੱਤੋਂ ਕਹੀ ਜਾਣਗੇ ਅਸੀਂ ਅਸੀਂ ਸਿਰ ਝੁਕਾਉਣੇ ਆ, ਸਾਨੂੰ ਉਹ ਮਤੇ ਮਨਜ਼ੂਰ ਹੈ, ਪਰ ਸਾਡੇ ਕੋਈ ਸਵਾਲ ਨਹੀਂ। ਸੋ ਉਹ ਜਿਵੇਂ ਸਵਾਲ ਜਵਾਬ ਦੋਵੇਂ ਕਰੇ ਉੱਡੋਂ ਕੁੱਤਾ ਜਾਏ, ਸੋ ਉਹ ਇਹ ਉਹ ਉਹ ਹਾਲ ਹੈ ਇਹਨਾਂ ਦਾ। ਸੋ ਮੇਰਾ ਖਿਆਲ ਇਹ ਕੋਈ ਇੰਨੀ ਹੁਣ ਓਪਰੀ ਗੱਲ ਨਹੀਂ, ਉਹ ਤਾਂ ਉਹਨਾਂ ਨੇ ਪੋਜੀਸ਼ਨ ਲੈ ਲਈ, ਮੱਥਾ ਲਾ ਲਿਆ ਉਹਨਾਂ ਨੇ, ਉਦੋਂ ਪਿੱਛੇ ਹਟ ਨਹੀਂ ਹਟਣਗੇ, ਕੁਛ ਹੋ ਜੀ ਹੋਰ ਅੱਗੇ ਵਧਣਗੇ ਜੇ ਹੋਰ ਬੜਾ ਕੁਛ ਹੋਣਾ। ਹੁਣ ਤਾਂ ਲੋਕਾਂ ਤੇ ਹੈ ਵੀ ਲੋਕ ਕਿੰਨਾ ਕੁ ਉਹਨਾਂ ਦਾ ਹੁਣ ਸਾਥ ਦਿੰਦੇ ਆ ਜਾਂ ਨਹੀਂ ਦਿੰਦੇ। ਆਮ ਸੂਝ ਤਾਂ ਇਹ ਕਹਿੰਦੀ ਹੈ ਵੀ ਇਹੀ ਜਿਹੀ ਪੋਜੀਸ਼ਨ ਜਦੋਂ ਉਹਨਾਂ ਨੇ ਲੈ ਲਈ ਹੈ, ਉਦੋਂ ਤਾਂ ਮਤਲਬ ਜਿਹੜੀ ਪਹਿਲਾਂ ਵੀ ਮਾੜੀ ਮੋਟੀ ਸਪੋਰਟ ਸੀ ਉਹ ਵੀ ਟੁੱਟੂਗੀ ਤੇ ਟੁੱਟਣੀ ਸ਼ੁਰੂ ਵੀ ਹੋ ਗਈ। ਜਿਹੜੇ ਬੰਦੇ ਇਹਨਾਂ ਨਾਲ ਖੜੇ ਸੀ ਉਹ ਟੁੱਟਣੇ ਸ਼ੁਰੂ ਹੋ ਗਏ, ਤਿੰਨ ਚਾਰ ਤਾਂ ਪ੍ਰੋਮੀਨੈਂਟ ਬੰਦੇ ਹੀ ਹੋ ਗਏ ਨਾ।